ਦੋਸਤੋ, ਆਕਾਸ਼ ਦੀ Bugdi ਤੇ ਇੱਕ ਮੈਂ ਵੀਡੀਓ ਬਣਾਈ ਸੀ ਜਿਹੜੀ ਕਿ ਅੱਜ ਕੱਲ ਤੁਸੀਂ ਬਹੁਤ ਪਿਆਰ ਦੇ ਰਹੇ ਹੋ ਉਹਨੂੰ, ਤੇ ਇਸ ਲਈ ਮੈਂ ਇਹੀ ਸੋਚਦੇ ਹੋਏ ਇੱਕ ਹੋਰ ਵੀਡੀਓ ਤੁਹਾਡੇ ਲਈ ਪਾਰਟ ਟੂ ਉਹਦਾ ਲੈ ਕੇ ਆਇਆ ਵਾਂ, ਜਿਹਨੂੰ ਕਿ ਤੁਸੀਂ ਦੇਖ ਕੇ ਆਸ-ਆਸ ਕੇ ਕਮਲੇ ਹੋਣ ਵਾਲੇ ਹੋ। ਵੀਡੀਓ ਜ਼ਰੂਰ ਦੇਖੋ, ਸਕਿਪ ਨਾ ਕਰਿਓ। ਵੀਡੀਓ ਵਧੀਆ ਲੱਗੀ ਤੇ ਲਾਈਕ ਕਰ ਦਿਓ। ਮੈਂ ਦੇਖਿਆ ਤੁਸੀਂ ਵੀਡੀਓ ਸਾਰੀ ਦੇਖ ਲੈਂਦੇ ਆ ਪਰ ਸਬਸਕ੍ਰਾਈਬ ਨਹੀਂ ਕਰਦੇ। ਪਲੀਜ਼ ਯਾਰ, ਬਹੁਤ ਮਿਹਨਤ ਲੱਗਦੀ ਹੈ, ਸਬਸਕ੍ਰਾਈਬ ਕਰ ਲਓ। ਤੇ ਚਲੋ ਜੀ, ਅੱਜ ਅੱਜ ਕੱਛੀ ਬਰਾ ਲੈਣ ਚੱਲੀ ਆ।
ਹਾਂਜੀ, ਕਿੱਧਰ ਨੂੰ ਤੁਰ
ਪਹਿਲਾਂ ਪੁਰਾਣੀ ਹੋ ਗਈ ਆ, ਹੁਣ ਨਵੇਂ ਪਾਏਗੀ।
ਪਏ ਅੱਜ?
ਮੈਂ ਸ਼ਾਪਿੰਗ ਕਰਨ ਚੱਲੀ ਆ।
ਸ਼ਾਪਿੰਗ ਕਰਨ?
ਬੁੰਡ ਮਰਵਾਉਣ ਚੱਲੀ ਆ।
ਹਾਂਜੀ।
ਫੇਰ ਕੱਢ ਲੈ ਮੇਰੇ ਪੈਸੇ।
ਮੈਂ ਤੁਹਾਡੇ ਕੋਈ ਪੈਸੇ ਨਹੀਂ ਕੱਢੇ, ਮੇਰੇ ਆਪਦੇ ਆ।
ਅੱਛਾ, ਤੇਤੋਂ ਕਿੱਥੋਂ ਆਏ?
ਹਾਂਜੀ।
ਓਏ ਘੂਸਿਆ ਕਟਿਆ ਗਾਂਡੂਆ ਟੈਂਪੂਆ ਬੋਂਡੂਆ ਲੌੜਿਆ, ਗੱਲ ਸੋਚਣ ਵਾਲੀ ਆ ਕਿ ਇਹ ਪੈਸੇ ਕਿੱਥੋਂ ਆਏ।
अब ये भी मुझे सिखाना पड़ेगा।
तू समझा?
ਮੈਂ ਤੋਂ ਕਿੱਥੋਂ ਆਏ? ਮੈਂ ਵਰਕ ਫਰੋਮ ਹੋਮ ਕਰਦੀ ਆ।
ਉਹ ਕਿੱਦਾਂ?
ਸਾਲਿਆ, ਉਹਦੇ ਚਿੱਤਰਾਂ ਦੀ ਕਮਾਈ ਆ।
ਉਹ ਕਿੱਦਾਂ? ਜਾਂ ਕੋਈ ਸਟੂਡੈਂਟ ਆ, ਕੋਈ ਪਾਰਟ ਟਾਈਮ ਜੌਬ ਕਰਨਾ ਚਾਹੁੰਦਾ ਜਾਂ ਕੋਈ ਹਾਊਸ ਵਾਈਫ ਆ, ਇਸ ਕੰਮ ਨੂੰ ਕੋਈ ਵੀ ਕਰ ਸਕਦਾ, ਤੁਸੀਂ ਵੀ ਕਰ ਸਕਦੇ ਆ।
ਅੱਛਾ।
ਹਾਂਜੀ, ਤੁਸੀਂ, ਹਾਂਜੀ।
ਘਰੇ ਬੈਠੇ?
ਤੁਸੀਂ ਬਕਵਾਸ ਕਰਦੇ ਰਿਹਾ ਕਰੋ, ਸਾਡਾ ਮਨ ਲੱਗਾ ਰਹਿੰਦਾ ਜੀ।
बात तो सही है।
ਹਾਂਜੀ, ਕੱਲੇ ਕੱਲੇ ਖਾਈ ਜਾਂਦੇ, ਸਾਨੂੰ ਵੀ ਸੁਲਾ ਮਾਰ ਲਓ।
ਬਾਰ-ਬਾਰ ਕਹਿਣਾ ਰਹਿਣਾ ਕੱਲੇ ਕੱਲੇ, ਸਵਾਦ ਤੈਨੂੰ ਉਦੋਂ ਆਉਣਾ ਜਦ ਲਾ ਲਿਆ ਤੈਨੂੰ ਥੱਲੇ ਥੱਲੇ।
ਨਹੀਂ ਜੀ, ਖਾਓ ਖਾਓ, ਤੁਸੀਂ ਖਾਓ।
ਨਹੀਂ ਖਾਣੀ ਤੇ ਭੈਣ ਜਾ ਵੀਰਿਆ, ਮੰਗਦਾ ਕਿਉਂ ਆ ਪਹਿਲਾਂ?
ਮੈਂ ਖਾ ਲੈਂਦੀ ਹਾਂ।
ਭਰਾ, ਕੋਈ ਕੰਮ ਕਾਰ ਕਰ ਲਾ ਸਾਲਾ ਸੁਲਾ ਦਾ, ਉੱਥੋਂ ਵੀਹ ਰੁਪਏ ਦੀ ਆਉਂਦੀ, ਲੈ ਲਾ ਤੂੰ ਵੀ।
ਵੇਖ ਲਓ ਵੀ ਆ ਕੁੜੀ ਨੇ ਨਾ ਅਸੀਂ ਸਾਰੇ ਰਾਹ ਆ ਗਏ ਆ।
ਬਾਈ ਜੀ, ਜਦ ਤੁਹਾਡੀ ਵੀਡੀਓ ਆਉਂਦੀ ਠੀਕ ਇੱਕ ਮਿੰਟ ਬਾਅਦ ਲਾਹਨਤਾਂ ਚਾਲੂ ਹੋ ਜਾਂਦੀਆਂ ਸਾਲਿਆ, ਦੇਖਦੇ ਤਾਂ ਹੋਵੋਗੇ ਚੋਰੀ ਚੋਰੀ।
ਯਾਰ, ਇੰਨੀ ਕੀ ਰਹਿਣ ਤੇ ਕਿਤੇ ਸੁਲਾ ਨਹੀਂ ਮਾਰੀ ਭੁੱਖੀ।
ਫੁੱਦੂਆਂ ਦੇ ਘਰ ਫੁੱਦੂ ਆਏ, ਫੁੱਦੂ ਰਲ ਕੇ ਜਸ਼ਨ ਮਨਾਏ, ਫੁੱਦੂ ਫੁੱਦੂਆਂ ਨੂੰ ਪੁੱਛੀ ਜਾਂਦੇ ਇਹ ਫੁੱਦੂ ਕਿੱਥੋਂ ਆਏ।
कितने तेजस्वी लोग हैं हमारे पास, कितने शानदार विचार रखते हैं।
ਹਾਂਜੀ, ਬਣਾਈਏ ਵੀਡੀਓ।
ਵੀਰ, ਤੂੰ ਤਾਂ ਯਾਰ ਕੋਈ ਗਲਤ ਕਦਮ ਚੁੱਕ ਲਾ।
ਪਾਉ ਕੀ ਹੁੰਦਾ?
ਤੇਰੇ ਪਾ ਤਾਂ ਦਈਏ ਪਰ ਤੂੰ ਰੌਲਾ ਪਾ ਦੇਣਾ।
ए रहा नहीं जाता।
ਪਾਉਂਦਾ ਹੀ ਨਹੀਂ ਵਿਚਾਰੀ Bugdi ਦੇ।
रोम रोम भाइयों, सिस्टम पार देंगे।
ਤੂੰ ਸਾਲਿਆ ਵੀਡੀਓ ਬਣਾਈ ਜਾ, ਉਹ ਪਾਓ ਕਹੀ ਜਾਂਦੀ ਆ।
ਬਣਾਓ ਹੁੰਦਾ।
ਕਾਸ਼ ਤੂੰ ਸਾਡੇ ਨੇੜੇ ਦਾ ਹੁੰਦਾ, ਤੇਰੀ ਬੁੰਡ ਪਾੜ ਕੇ ਦਰਵਾਜ਼ੇ ਟੰਗ ਦਿੰਦਾ।
ਲਓ ਵੀ ਮਿੱਤਰ, ਤੇਰੀ ਐਸੀ ਤੈਸੀ।
ਹੋਣਾ ਕੀ ਆ, ਜਲੂਸ ਹੀ ਕੱਢਣਾ ਤੂੰ।
ਲਓ ਵੀ ਮਿੱਤਰੋ, ਬਣਾਉਣ ਲੱਗੇ ਆ ਵੀਡੀਓ।
ਦੇਖਿਓ ਕਿਤੇ ਕੁੱਲੜ ਪੀਜੇ ਵਾਲੀ ਨਾ ਬਣਾ ਦਿਓ।
ਵਾਲ ਇੱਕ ਮਿੰਟ ਖਰਾਬ ਜਿਹੇ ਹੋ ਗਏ, ਕਰ ਲਈਏ ਸੂਤਰ। ਹਾਂ।
ਕੁੱਲੜ ਪੀਜ਼ਾ ਸੀਜ਼ਨ ਟੂ ਤੁਹਾਡਾ ਹੀ ਹੁਣ।
बड़ा हरामी हो बेटा।
ਹਾਂ, ਬਣਾਈਏ ਵੀਡੀਓ ਫਿਰ। ਲਓ ਵੀ ਮਿੱਤਰੋ, ਬਣਾਉਣ
ਫਿੰਸੀਆਂ ਨਾ ਦਿਖਾਇਓ ਫਿਰ।
ਲੱਗਿਆ ਵੀਡੀਓ, ਚੈੱਕ ਕਰਿਓ।
ਤੁਹਾਡੇ ਪਿੰਡ ਵਾਲੇ ਤੁਹਾਨੂੰ ਪਿੰਡ ਚੋਂ ਬਾਹਰ ਕਿਉਂ ਨਹੀਂ ਕੱਢਦੇ?
ਹਾਂਜੀ, ਕੀ ਕਰੀ ਜਾਂਦੇ?
ਅੰਨਾ ਸਾਲਿਆ।
ਕਾਫੀ ਬਣਾ ਰਹੇ ਹੋ?
ਗਵਾਰ ਲੋਗੋ, ਪ੍ਰੈਗਨੈਂਸੀ 'ਚ ਕੈਫੀਨ ਨਹੀਂ ਪੀਦੀ।
को पैसा बर्बाद बहन।
ਲੈ ਵੀ ਮਿੱਤਰਾ, ਅੱਜ ਸਵੇਰੇ ਸਵੇਰੇ ਕਾਫੀ ਪਿਆਓਗੇ?
ਖੁੱਲੇ ਵਾਲਾਂ 'ਚ ਤੂੰ ਲੱਗਦੀ ਚੁੜੇਲ ਆ।
ਠੀਕ ਆ, ਕਾਫੀ ਬਣਾ ਰਹੇ ਹੋ ਫਿਰ।
ਜੇ ਇੰਸਟਾਗ੍ਰਾਮ ਬੰਦ ਹੋ ਜੇ, ਭੁੱਖੇ ਮਰਨਗੇ Bugdi.
ਇਹ ਅੱਜ ਕਿੱਥੋਂ ਦਿਲ ਕੀਤਾ ਕਾਫੀ ਪੀਣ?
ਸਾਲਿਆ, ਕੁੜੀ ਵਿਆਹ ਕੇ ਲਿਆਉਂਦੀ ਕਿ ਅਮਰੀਕਨ ਗਾਂ? ਸਾਰਾ ਦਿਨ ਇਹ ਚਰੀ ਜਾਂਦੀ ਰਹਿੰਦੀ ਆ।
ਉਹਦਾ ਖੁੱਲਿਆਂ ਵਾਲਾਂ ਵਿੱਚ ਸੋਹਣੀ ਲੱਗਦੀ ਹੈ।
ਆਪਣਾ ਗੂਗਲ ਪੇ ਨੰਬਰ ਸੈਂਡ ਕਰਿਓ, ਮੈਂ ਲੱਖ ਦੀਆਂ ਲਾਹਨਤਾਂ ਭੇਜਣੀਆਂ ਨੇ।
ਉਹ ਗਾਣਾ ਨਹੀਂ ਹੈਗਾ, ਖੁੱਲਿਆਂ ਵਾਲਾਂ ਵਿੱਚ।
ਸਾਲੇ ਦੀ ਆਵਾਜ਼ ਪਾਟੇ ਢੋਲ ਵਰਗੀ, ਗਾਣੇ ਦਾ ਸਾਰਾ ਸੁਰ ਸਵਾਦ ਵਿਗਾੜ। Bugdi ਕੁੱਲੜ ਪੀਜੇ ਦੀ ਘਰ ਵਾਲੀ ਹੋਣੀ ਚਾਹੀਦੀ ਸੀ।
कैसी अपमानजनक बातें कर रहा है लड़का, ये अश्लील है ये लोंडा।
ਸਿਲਕੀ ਵਾਲ ਤੇਰੇ।
ਸਾਲਾ ਵਿਹਲੜ ਹਰਾਮ ਦੀ ਕਮਾਈ ਲਈ ਸਾਰਾ ਦਿਨ ਕੈਮਰਾ ਚੱਕ ਕੇ ਆਪਣੀ Bugdi ਬੁੰਡ 'ਚ ਵੜਿਆ ਰਹਿੰਦਾ।
भाईजान, कुछ ज्यादा नहीं हो गया ये? मतलब।
ਹਾਂਜੀ।
ਇਹਨੂੰ ਕਦੇ ਘੋੜੀ ਬਣਾ ਲਿਆ ਕਰ ਫੁੱਦੂਆ।
अपने को क्या है? अपने को सिर्फ पानी निकाल।
ਕਿੱਦਾਂ ਲੱਗੀ ਵੀਡੀਓ? ਵਧੀਆ ਲੱਗੀ ਤੇ ਲਾਈਕ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਸ ਇੰਨੀ ਕੁ ਸੀ ਅੱਜ ਦੀ ਵੀਡੀਓ। ਨੈਕਸਟ ਵੀਡੀਓ ਇੱਦਾਂ ਹੀ ਆਉਂਦੀ ਰਹੂਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਆ ਨੈਕਸਟ ਵੀਡੀਓ। ਚੰਗਾ ਜੀ, ਬਾਏ।